ਮੰਮੀ।
ਕੀ ਹੋ ਗਿਆ ਕੁੜੀ ਨੂੰ?
ਮੰਮੀ, ਮਰ ਤੇ ਨਹੀਂ ਗਈ ਏ?
ਨਹੀਂ ਨਹੀਂ ਪੁੱਤ, ਇੰਜ ਨਹੀਂ ਕਹੀਦਾ, ਸ਼ੁਭ ਸ਼ੁਭ ਬੋਲ।
ਵੇਖਿਆ, ਉਹੀ ਹੋਇਆ ਨਾ ਜਿਹਦਾ ਡਰ ਸੀ ਮੈਨੂੰ। ਮੈਂ ਇਹੀ ਚਾਹੁੰਦੀ ਸੀ ਕਿ ਮੇਰੇ ਕਰਕੇ ਕਿਸੇ ਨੂੰ ਕੋਈ ਦੁੱਖ ਨਾ ਪਹੁੰਚੇ। ਅੱਜ ਏਡਾ ਵੱਡਾ ਨੁਕਸਾਨ ਹੋ ਗਿਆ।
ਉਹ ਤੂੰ ਬੈਗ ਕਿਉਂ ਲੈ ਕੇ ਆਈ ਹੈ ਨਾਲ?
ਕਿਉਂ? ਮੈਂ ਮੈਂ ਤੂੰ ਆਪ ਹੀ ਤੇ ਮੈਨੂੰ ਕਿਹਾ ਸੀ।
ਉਹ ਮੈਂ ਤੇ ਤੈਨੂੰ ਡਾਕਟਰ ਕੋਲ ਲੈ ਕੇ ਚੱਲਾਂ ਵਾਂ। ਡੋਸਾ ਖਾਦਾ ਕਦੀ?
ਇੰਨੀ ਵੀ ਗਰੀਬ ਨਹੀਂ ਆ ਮੈਂ। ਮੈਂ ਤੇਰੀ ਸਿਫਾਰਿਸ਼ ਤੇ ਨਹੀਂ ਲੱਗਣਾ ਚਾਹੁੰਦੀ, ਆਪਣੀ ਕਾਬਲੀਅਤ ਤੇ ਲੱਗਣਾ ਚਾਹੁੰਦੀ ਹਾਂ।
ਉਹ ਕੱਪੜੇ ਤੈਅ ਲਾਉਣ ਚ ਕਾਬਲੀਅਤ ਕਿਹੜੀ ਵੇਖਣੀ ਹੋਣਾ ਤੇਰੀ?
ਇੱਕ ਮਿੰਟ, ਇੱਕ ਮਿੰਟ, ਤੈਨੂੰ ਕਰਦਾ ਮੈਂ। ਹਾਂ, ਵਧੀਆ ਵਧੀਆ, ਤੂੰ ਸੁਣਾ। ਉਹ ਮੈਂ ਤੇ ਕੱਲ ਹੀ ਆਇਆ ਹਜੇ। ਇੱਕ ਮਿੰਟ, ਇੱਕ ਮਿੰਟ, ਤੈਨੂੰ ਕਰਦਾ ਮੈਂ।
ਕਰਾਰਾ ਨਹੀਂ ਦੇਖਾ ਭਾਈ।
ਯਾਰ, ਇਹਨੇ ਖੱਟੇ ਗੋਲ ਗੱਪੇ ਕੁੜੀਆਂ ਕਿਵੇਂ ਖਾ ਲੈਂਦੀਆਂ?
ਹੂੰ, ਐਕਸ਼ਨ ਮਾਰਨ ਡਿਆ ਹੁਣ, ਭਾਵੇਂ ਆਪਣੇ ਦੋਸਤਾਂ ਨੂੰ ਰੋਜ਼ ਆਣ ਕੇ ਗੋਲ ਗੱਪੇ ਖਾਂਦਾ ਹੋਵੇ।
ਮੁੰਡੇ ਗੋਲ ਗੱਪੇ ਘੱਟ ਹੀ ਖਾਂਦੇ ਆ, ਠੀਕ ਹੈ ਨਾ?
ਹੂੰ।
ਉਹ ਬੱਲੇ ਕਵਲ।
ਉਹ ਇੱਕ ਮਿੰਟ, ਇੱਕ ਮਿੰਟ, ਆਹ ਵੀਡੀਓ ਵੇਖਿਓ ਜਰਾ। ਆਹ ਵੇਖੋ, ਮੇਰੀ ਮਾਸੀ ਦਾ ਮੁੰਡਾ ਜਿਹਨੇ ਬਿਨਾਂ ਦੱਸੇ ਵਿਆਹ ਕਰਾਇਆ।
ਉਹ ਤੇਰਾ ਦਿਮਾਗ ਖਰਾਬ, ਛੱਡ ਫੋਨ, ਜਦੋਂ ਮਰਜ਼ੀ ਲਾਈਵ ਹੋਏ ਨਾ ਤੂੰ।
ਔਰ ਆਹ ਤੇ ਤੂੰ ਮਾਸੀ ਦਾ ਮੁੰਡਾ ਹੀ ਆ ਨਾ ਫੇਰ। ਚਾਚੇ ਤਾਇਆਂ ਦੇ ਮੁੰਡੇ ਤੇ ਸੱਦੇ ਹੋਣੇ ਆ, ਮਾਸੀ ਵਾਲੇ ਨੂੰ ਹੀ ਭੁੱਲ ਗਿਆ ਬਸ। ਬੜੀ ਸੋਹਣੀ ਗੱਲ ਕੀਤੀ ਤੂੰ, ਬਿਨਾਂ ਦੱਸੇ ਵਿਆਹ ਕਰਾ ਲਿਆ ਈ। ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਏ ਹਾਏ,
ਉਹ ਭਰਾ, ਭਾਬੀ ਨਹੀਂ ਆ ਉਹ।
ਦੱਸ ਉਹਨੂੰ ਮੈਂ ਕੌਣ ਆ।
ਉਹ ਮੈਨੂੰ ਕੀ ਪਤਾ ਤੂੰ ਕੌਣ ਆ?
ਓਹੋ, ਮੈਂ
ਤੁਹਾਡਾ ਨਹੀਂ ਕਸੂਰ ਕੋਈ ਭਾਬੀ ਜੀ, ਜਬ ਆਪਣੇ ਕਰ ਜਾਏ ਦਗਾ ਫਿਰ ਕਿਆ ਕरें।
ਹਾਏ ਓ ਰੱਬਾ, ਉਹ ਗੱਲ ਨਹੀਂ ਹੈਗੀ ਜੋ ਇਹ- ਇਹਦੇ ਇਹਦੇ ਵਰਗੇ ਨਾਲ ਵਿਆਹ ਕਰਾਉਂਗੀ ਮੈਂ, ਇਹਦੇ ਵਰਗੇ ਨਾਲ।
ਕੀ ਮਤਲਬ ਮੇਰੇ ਵਰਗੇ ਨਾਲ ਵਿਆਹ ਕਰਾਉਂਗੀ?
ਸ਼ਕਲ ਵੇਖੀ ਆਪਣੀ?
ਤੂੰ ਵੇਖੀ ਆਪਣੀ?
ਘਰ ਖਜੂਰਾ ਜਿਹਾ।
ਵਾਹ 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 ਵਾਹ, ਮੇਰੇ ਸਾਹਮਣੇ ਡਰਾਮੇ ਕਰਨ ਦੀ ਲੋੜ ਨਹੀਂ ਆ।
ਉਹ ਤੇਰਾ ਦਿਮਾਗ।
ਦੱਸਦਾ ਕੱਲ ਸਾਰੇ ਪਿੰਡ ਨੂੰ ਜਾ ਕੇ, ਮਾਸੀ ਦੇ ਮੁੰਡੇ ਨੇ ਬਿਨਾਂ ਦੱਸੇ ਵਿਆਹ ਕਰਾ ਲਿਆ। ਕੱਲ ਲੈ ਕੇ ਆਉਣਾ ਮੰਮੀ ਨੂੰ ਤੇਰੇ ਵੱਲ। ਉਹ ਫੋਨ ਫੜਾ ਮੇਰਾ।
ਉਹ ਭਰਾ, ਵੀਡੀਓ ਡਿਲੀਟ ਕਰਦੀ।
ਮੇਰੀ ਗੱਲ ਸੁਣ, ਤੂੰ ਵੀਡੀਓ ਕੱਟੀ ਨਹੀਂ ਸੀ?
ਉਹ ਮੈਂ ਕਿੱਥੋਂ ਕੱਢਣੀ, ਉਹ ਬੋਲੀ ਜਾਣ ਡਿਆ ਸੀ ਤੇ।
ਹਾਏ, ਤੇਰਾ ਕਸੂਰ ਹੈ ਸਾਰਾ।
ਉਹ ਮੈਨੂੰ ਆਪ ਟੈਨਸ਼ਨ ਪਈ ਹੈ। ਤੈਨੂੰ ਕੌਣ ਜਾਣਦਾ ਆ? ਮੈਨੂੰ ਤਾਂ ਸਾਰਾ ਪਿੰਡ ਜਾਣਦਾ, ਮੈਨੂੰ ਮਾਸੀ ਜਾਣਦੀ ਆ।
ਆਹੋ ਆਹੋ, ਮੇਰੇ ਤੇ ਕੋਈ ਇੱਜ਼ਤ ਨਹੀਂ ਨਾ ਹੈਗੀ।
ਤੈਨੂੰ ਗੋਲ ਗੱਪੇ ਖਾਣ ਦੀ ਪਈ, ਭੁੱਖ ਲੱਗੀ, ਗੋਲ ਗੱਪੇ ਖਵਾ ਦੋ।
ਹਾਂ, ਤੇ ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਹਾਏ ਰੱਬਾ, ਮੈਂ ਤੇਰੇ ਨਾਲ ਆਈ ਕਿਉਂ, ਆਈ ਕਿਉਂ?
ਤੂੰ ਹੀ ਕਹੀ ਆਂਟੀ ਜੀ ਨੌਕਰੀ ਚਾਹੀਦੀ ਹੈ।
ਮੈਨੂੰ ਨਹੀਂ ਨਾ ਪਤਾ ਸੀ ਕਿ ਤੇਰੇ ਘਰ ਵਿੱਚ ਨਵੇਂ ਤੋਂ ਨਵਾਂ ਨਮੂਨਾ ਪੈਦਾ ਹੋਣ ਡਿਆ ਆ।
ਵੇਖਾਂ ਕਿੱਥੇ ਗਿਆ ਵਾ, ਸ਼ਾਇਦ ਹੁਣੇ ਡਿਲੀਟ ਗਾਇਬ ਹੀ ਹੋ ਗਿਆ ਉਹਦੇ।
ਉਹ ਪੈਸੇ ਦੇ ਜਾਂ ਗੋਲਗੱਪੇ ਵਾਲੇ। ਤੂੰ ਹੀ ਕਰਨ ਡਿਆ ਇੱਥੇ?
ਉਹ ਪੈਸੇ ਦੇਣ ਆ। ਕੀ ਹੋ ਗਿਆ ਹੁਣ? ਕੀ ਹੋ ਗਿਆ?
ਨਾਰੀਅਲ ਪੀਣਾ, ਤੈਨੂੰ ਪਤਾ ਗਰਮੀ ਕਿੰਨੀ ਆ, ਮੇਰੀ ਬਾਡੀ ਵੀ ਡੀਹਾਈਡਰੇਟ ਹੋ ਜਾਂਦੀ ਛੇਤੀ।
ਤੇ ਮਾਮੀ ਘਰ ਆਈ ਛੁੱਟੀਆਂ ਕੱਟਣ, ਕਦੀ ਗੋਲ ਗੱਪੇ ਤੇ ਕਦੀ ਨਾਰੀਅਲ।
ਰਹਿਣ ਦੇ।
ਹੈਲੋ, ਆ ਫੜ।
ਇੰਨੀ ਕੁੱਤੇ ਖਾਣੀ ਕਰਨ ਤੋਂ ਬਾਅਦ ਤੇ ਹੁਣ ਨਾਰੀਅਲ ਪਾਣੀ ਲੈ ਆਇਆ।
ਉਹ ਪੀ ਲਾ, ਮੈਂ ਘਰ ਕੇ ਨੂੰ ਪਾਣੀ ਨੀ ਦਿੰਦਾ, ਫੇਰ ਤੈਨੂੰ ਮੈਂ ਨਾਰੀਅਲ ਪਾਣੀ ਦੇਣ ਡਿਆ ਵਾਂ। ਫਰੀ ਦੀ ਆਕੜਾਂ ਵਿਖਾਣ ਨੀ ਤੂੰ। ਹੁਣ ਕਿੱਥੇ ਵੇਖਣੀ ਨੌਕਰੀ ਤੂੰ?
ਆਹੋ ਚੇਤਾ ਆਇਆ, ਚੱਲ ਚੱਲ ਆ ਜਾ ਆ ਜਾ।
ਇੰਨਾ ਕੋਈ ਮੈਂ ਤੁਰਿਆ ਨੀ ਜਿੰਨਾ ਤਰਾਤਾ ਇਹਨੂੰ ਅੱਜ। ਉਹ ਤੂੰ ਕਿੱਧਰ ਗਲੀਆਂ 'ਚ ਲੈ ਆਈ ਮੈਨੂੰ?
ਓਏ
ਉਹ ਮੈਨੂੰ ਕਿਤੇ ਕਿਡਨੈਪ ਤਾਂ ਨਹੀਂ ਕਰਾਉਣ ਡਈ ਤੂੰ?
ਤੈਨੂੰ ਕਿਡਨੈਪ ਕਰਕੇ ਮੈਨੂੰ ਮਿਲਣਾ ਵੀ ਕੀ ਆ, ਆ ਜਾ। ਹਾਏ ਰੱਬਾ,
ਕੀ ਹੋ ਗਿਆ?
ਮੇਰਾ ਰਿਜ਼ਿਊਮ ਕਿੱਥੇ ਆ?
ਆ ਫੜ ਤੇਰਾ ਰਿਜ਼ਿਊਮ। ਬਾਰ੍ਹਵੀਂ ਨਾਲ ਕੰਪਿਊਟਰ ਕੋਰਸ ਕੀਤਾ ਤੇ ਬੜਾ ਰਿਜ਼ਿਊਮ ਲਈ ਫਿਰਨ ਡਈ।
ਆ ਤੂੰ ਤੇ ਬੜੇ ਆਕਸਫੋਰਡ ਯੂਨੀਵਰਸਿਟੀ ਤੋਂ ਪਾਸ ਕੀਤੀ ਨਾ ਬੀਏ।
ਕੀਤੀ ਹੈ ਮੈਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅ, ਭਾਈ ਤੁਹਾਨੂੰ ਅ, ਕੰਮ ਵਾਸਤੇ ਕੁੜੀਆਂ ਮੁੰਡਿਆਂ ਦੀ ਜ਼ਰੂਰਤ ਸੀ ਨਾ?
ਹਾਂਜੀ ਹਾਂਜੀ,
ਅ, ਤੇ ਆਹ ਮੇਰਾ ਰਿਜ਼ਿਊਮ, ਮੈਨੂੰ ਤੁਹਾਡਾ ਨੰਬਰ ਮਿਲਿਆ ਸੀ, ਮੈਂ ਰਾਤੀ ਫੋਨ ਕੀਤਾ ਸੀ।
ਬੈਠੋ।
ਹਾਂਜੀ ਭਾਜੀ, ਪਾਣੀ ਮਿਲੂਗਾ?
ਅਨਮੋਲ, ਪਾਣੀ ਪਿਓ ਪੁੱਤਰ ਇੱਧਰ। ਇਹਨਾਂ ਨੂੰ ਵੀ ਚਾਹੀਦੀ ਜੋਬ?
ਮੈਨੂੰ ਜੌਬ ਜੂਬ ਨਹੀਂ ਚਾਹੀਦੀ, ਮੈਂ ਤੇ ਆਪ ਇਹਨੂੰ ਲਵਾਉਣ ਆਇਆ।
ਇੱਧਰ ਆ ਕੇ ਬਹਿ ਜਾ। ਨਹੀਂ ਨਹੀਂ ਭਾਜੀ, ਮੈਨੂੰ ਚਾਹੀਦੀ ਆ।
ਪਹਿਲੇ ਕੋਈ ਐਕਸਪੀਰੀਅੰਸ ਹੈਗਾ ਆ?
ਨਹੀਂ ਭਾਜੀ, ਕੰਮ ਕਰੂੰਗੀ ਤੇ ਐਕਸਪੀਰੀਅੰਸ ਹੋਏਗਾ। ਸਾਰੇ ਐਵੇਂ ਪੁੱਛੀ ਜਾਂਦੇ ਆ ਐਕਸਪੀਰੀਅੰਸ ਐਕਸਪੀਰੀਅੰਸ।
ਪਹਿਲੇ ਕੋਈ ਜੋਬ ਕੀਤੀ ਹੋਵੇ ਕਿਤੇ?
ਨਹੀਂ ਨਹੀਂ, ਜੌਬ ਕੀਤੀ ਆ, ਪਰ ਹਮੇਸ਼ਾ ਅਲੱਗ-ਅਲੱਗ ਤਰ੍ਹਾਂ ਦੀ ਕੀਤੀ ਆ, ਕੋਈ ਇੱਕ ਤਰ੍ਹਾਂ ਦੀ ਨਹੀਂ, ਤਾਂ ਕਰਕੇ।
ਹੂੰ
ਪਰ ਮੈਂ ਕਰ ਲਵਾਂਗੀ, ਇੰਨਾ ਮੈਨੂੰ ਭਰੋਸਾ ਆ।
ਚਲੋ ਇਸ ਤਰ੍ਹਾਂ ਆ ਕਿ ਇਹ ਵਾਲਾ ਡਿਪਾਰਟਮੈਂਟ ਮੇਰੇ ਵਾਈਫ ਦੇਖਦੇ ਨੇ, ਉਹਨਾਂ ਨੂੰ ਪੰਜ ਮਿੰਟ ਆ ਰਹੇ ਨੇ, ਉਹ ਤੁਹਾਡੇ ਨਾਲ ਡਿਸਕਸ ਕਰ ਲੈਂਦੇ ਨੇ। ਅਗਰ ਹੋਇਆ ਤੇ ਤੁਹਾਨੂੰ ਜੋਬ ਜ਼ਰੂਰ ਮਿਲ ਜਾਏਗੀ।
ਠੀਕ ਆ ਜੀ।
ਅਮਾਇਰਾ,
ਹਾਂਜੀ ਦੱਸੋ।
ਅਮਾਇਰਾ, ਤੁਸੀਂ ਵੈਕੈਂਸੀ ਕੱਢੀ ਸੀ ਨਾ, ਇਹ ਜੋਬ ਲਈ ਆਏ ਨੇ।
ਹਾਂਜੀ ਦੱਸੋ ਜੀ। ਪ੍ਰੀਤ।
ਤੂੰ ਕੀ ਇੱਥੇ ਲੈਣ ਆਇਆ?
ਉਹ ਮੈਂ ਮੈਂ ਬਸ ਵੈਸੇ ਘੁੰਮਣ ਆਇਆ ਸੀ।
ਇਹ ਘੁੰਮਣ ਵਾਲੀ ਜਗ੍ਹਾ ਤੇ ਹੈ ਨਹੀਂ।
ਹੋਰ ਅਮਾਇਰਾ, ਠੀਕ ਹੈ? ਫੈਮਿਲੀ ਵਧੀਆ ਸਭ? ਮੈਂ ਸੁਣਿਆ ਤੇਰਾ ਪ੍ਰਾਹੁਣਾ ਬੜਾ ਵਧੀਆ ਹੈਗਾ ਵਾ, ਤੇ ਫੈਮਿਲੀ ਵਧੀਆ ਨਾ ਤੇਰੀ ਸਾਰੀ?
ਤੂੰ ਫੈਮਿਲੀ ਛੱਡ, ਤੂੰ ਇਹ ਦੱਸ ਤੂੰ ਇੱਥੇ ਲੈਣ ਕੀ ਆਇਆ?
ਦੱਸ ਦੇ, ਮੈਂ ਜੌਬ ਤੇ ਲੱਗਣਾ ਨਾ, ਮੇਰੇ ਨਾਲ ਆਇਆ ਆ।
ਅੱਛਾ, ਤੂੰ ਜੋਬ ਪਲੇਸਮੈਂਟ ਦਾ ਵੀ ਕੰਮ ਕਰਦਾ ਹੈ?
ਉਹ, ਨਹੀਂ ਨਹੀਂ, ਪਲੇਸ ਪਲੇਸਮੈਂਟ ਆਫਿਸ ਕਿਉਂ ਖੋਲਣਾ? ਉਹ ਉਹ ਤੈਨੂੰ ਪਤਾ ਨਾ ਮੇਰੇ ਪਾਪਾ ਗਰੀਬ ਕੁੜੀ ਦੀ ਹੈਲਪ ਕਰਦੇ ਆ, ਤੇ ਮੈਂ ਵੀ ਸ਼ੁਰੂ ਕਰਤੀ ਕਰਨੀ। ਮੈਂ ਤੇ ਇੱਕ ਕੁੜੀ ਦੀ ਹੈਲਪ ਕਰਦਾ ਪਿਆ ਵਾਂ।
ਅੱਛਾ ਅੱਛਾ, ਤੂੰ ਐਨ ਜੀ ਓ ਖੋਲ੍ਹ ਲਈ ਹੈ।
ਐਨ ਜੀ ਓ ਲਾ ਲਾ ਤੂੰ, ਐਨ ਜੀ ਓ ਹੀ ਲਾ ਲਾ।
ਅਮਾਇਰਾ, ਕੌਣ ਹੈ ਇਹ?
ਇਹ ਆ ਪ੍ਰੀਤ, ਅਸੀਂ ਕਾਲਜ ਇਕੱਠੇ ਪੜ੍ਹੇ ਆ। ਨਾਲੇ ਤੁਹਾਨੂੰ ਪਤਾ ਜਿਹੜੀ ਮੇਰੀ ਬੈਸਟ ਫਰੈਂਡ ਆ ਨਾ ਅਮਨ, ਇਹ ਉਹਦਾ ਹੋਣ ਵਾਲਾ ਹਸਬੈਂਡ ਆ, ਹੋਣ ਵਾਲਾ ਹਸਬੈਂਡ ਆ।
ਅੱਛਾ, ਅਮਨ ਦਾ ਹੋਣ ਵਾਲਾ ਹਸਬੈਂਡ। ਹੋਰ ਜੀ, ਠੀਕ ਹੋ?
ਪ੍ਰੀਤ, ਤੂੰ ਦੱਸਿਆ ਨਹੀਂ ਅਮਨ ਨੂੰ ਕਿ ਤੂੰ ਕੁੜੀਆਂ ਨੂੰ ਜੋਬ ਤੇ ਲਵਾਉਣਾ?
ਗੱਲ ਸੁਣ, ਹੈਲੋ, ਤੇਰੇ ਸੁਣਦਾ ਨਹੀਂ ਆ?
ਕੀ ਚਾਹੀਦਾ ਤੈਨੂੰ? ਤੇਰੇ ਕਰਕੇ ਨਾ ਮੇਰੀ ਲਾਈਫ 'ਚ ਦਿੱਕਤ ਹੋਣ ਡਈ ਆ।
ਮੇਰੇ ਕਰਕੇ ਦਿੱਕਤ ਹੋਈ ਆ? ਕੀ ਕੀਤਾ ਮੈਂ? ਹੈ
ਅਮਨ ਦੀ ਫਰੈਂਡ ਆ ਉਹ, ਉਹਨੇ ਦੱਸ ਦੇਣਾ ਜਾ ਕੇ ਕਿ ਉਹੀ ਕੁੜੀ ਨਾਲ ਘੁੰਮਣ ਡਿਆ ਵਾ।
ਅਮਨ ਦੀ ਫਰੈਂਡ ਆ, ਅਮਨ ਮਿਲ ਗਈ, ਉਹ ਮਿਲ ਗਿਆ, ਇਹ ਚ ਮੇਰਾ ਕੀ ਕਸੂਰ ਆ? ਤੂੰ ਮੈਨੂੰ ਜੌਬ ਦਿਵਾਉਣ ਲੈ ਕੇ ਆਇਆ, ਤੂੰ ਮੇਰੇ ਨਾਲ ਇੱਥੇ ਆਇਆ, ਉਹਨੇ ਮੈਨੂੰ ਵੇਖ ਲਿਆ, ਇਹ ਚ ਮੇਰਾ ਕੀ ਕਸੂਰ ਆ? ਦੱਸ। ਮੈਨੂੰ ਤੇ ਐਵੇਂ ਲੱਗਦਾ ਪੂਰੇ ਸ਼ਹਿਰ ਵਿੱਚ ਤੁਹਾਡੇ ਰਿਸ਼ਤੇਦਾਰ ਫੈਲੇ ਹੋਏ ਆ। ਜੇ ਤੈਨੂੰ ਇੰਨਾ ਡਰ ਸੀ ਤੂੰ ਤਾਂ ਮੇਰੇ ਨਾਲ ਹੀ ਕਿਉਂ ਆਇਆ? ਨਾਲੇ ਦੂਜੀ ਗੱਲ ਇਹ, ਤੂੰ ਗਲਤ ਆ? ਤੇਰਾ ਮੇਰਾ ਰਿਸ਼ਤਾ ਕੋਈ ਹੈਗਾ? ਨਾਲੇ ਪਹਿਲੀ ਗੱਲ, ਜੇ ਤੂੰ ਅਮਨ ਨਾਲ ਵਿਆਹ ਕਰਾਉਣਾ ਆ, ਤੁਹਾਡੇ ਦੋਨਾਂ ਦਾ ਪਿਆਰ ਸੱਚਾ ਆ, ਤੇ ਤੂੰ ਮੇਰੇ ਤੋਂ ਕਿਉਂ ਡਰਦਾ ਆ?
ਕਿਉਂਕਿ ਤੇਰੇ ਨਾਲ ਵਾਰ-ਵਾਰ ਮੇਰਾ ਨਾਮ ਜੁੜਦਾ ਪਿਆ ਹਰ ਜਗ੍ਹਾ ਤੇ। ਮਾਸੀ ਦਾ ਮੁੰਡਾ ਮਿਲ ਗਿਆ, ਉਤੋਂ ਇਹ ਕੁੜੀ ਮਿਲ ਗਈ।
ਨਾਮ ਜੋੜਨਾ ਕੀ ਹੋਏਗਾ? ਹੂੰ ਜੇ ਤੈਨੂੰ ਇੰਨਾ ਹੀ ਡਰ ਲੱਗਦਾ ਹੈ ਨਾ, ਤੇ ਪਲੀਜ਼ ਹੁਣ ਇਹ ਚੀਜ਼ ਖਤਮ ਕਰ ਦੇ ਹੁਣੇ। ਨਾ ਤੈਨੂੰ ਹੋਰ ਲੋਕਾਂ ਦਾ ਸਾਹਮਣਾ ਕਰਨਾ ਪਵੇਗਾ, ਨਾ ਤੈਨੂੰ ਡਰ ਲੱਗੇਗਾ ਤੇ ਨਾ ਤੇਰਾ ਅਮਨ ਦਾ ਰਿਸ਼ਤਾ ਖਰਾਬ ਹੋਏਗਾ। ਨਾਲੇ ਇੱਕ ਗੱਲ ਯਾਦ ਰੱਖੀ, ਜਿਹੜੇ ਰਿਸ਼ਤਿਆਂ ਵਿੱਚ ਸ਼ੱਕ ਹੁੰਦਾ ਨਾ, ਉਹ ਜ਼ਿਆਦਾ ਦੇਰ ਤੱਕ ਨਹੀਂ ਨਿਭਦੇ ਹੈਗੇ। ਜੇ ਉਹਨੇ ਤੇਰੇ ਨਾਲ ਸਾਰੀ ਉਮਰ ਨਿਭਾਣੀ ਹੈ ਨਾ, ਤੇ ਵਿਸ਼ਵਾਸ ਕਰਨਾ ਪੈਣਾ ਹੈ, ਕਿਉਂਕਿ ਜ਼ਿੰਦਗੀ ਵਿੱਚ ਵਿਸ਼ਵਾਸ ਬਹੁਤ ਵੱਡਾ ਸ਼ਬਦ ਹੁੰਦਾ ਹੈ, ਪਰ ਇਹਨੂੰ ਨਿਭਾਉਣਾ ਬੜਾ ਔਖਾ। ਯਕੀਨ ਰੱਖ ਮੇਰੇ ਤੇ, ਮੈਂ ਤੇਰਾ ਰਿਸ਼ਤਾ ਖਰਾਬ ਨਹੀਂ ਹੋਣ ਦੇਵਾਂਗੀ। ਮੈਨੂੰ ਇੱਕ ਵਾਰ ਜੌਬ ਮਿਲ ਲੈਣ ਦੇ, ਮੈਂ ਅਮਨ ਨੂੰ ਸਭ ਕੁਝ ਦੱਸ ਦਾਂਗੀ, ਠੀਕ ਆ?
ਆ ਗਏ ਤੁਸੀਂ? ਲੱਭੀ ਨੌਕਰੀ? ਚੱਲ ਕੋਈ ਨਹੀਂ ਪੁੱਤ, ਨਹੀਂ ਲੱਭੀ ਅੱਜ ਤੇ ਕੱਲ ਲੱਭ ਜੂਗੀ। ਚੱਲ ਜਾ ਪ੍ਰੀਤ, ਤੂੰ ਕੱਪੜੇ ਬਦਲ ਲਾ। ਚੱਲ ਕੁੜੀਏ, ਤੂੰ ਆ ਪੁੱਤ ਮੇਰੇ ਵੱਲ। ਠੀਕ ਆਇਆ ਪੁੱਤ ਸੂਟ?
ਹਾਂਜੀ,
ਮੈਂ ਨਾ ਤਿੰਨ ਚਾਰ ਸੂਟ ਠੀਕ ਕੀਤੇ ਸੀ, ਬਾਕੀ ਮੈਂ ਕਿਹਾ ਸੀ ਹੋਰ ਠੀਕ ਰੱਖੇ ਆ, ਮੈਂ ਚਾਰ ਪੰਜ ਸੂਟ ਕੱਢ ਕੇ ਤੇਰੇ ਵਾਸਤੇ ਠੀਕ ਕਰਾਂਗੀ। ਇਹ ਸੂਟ ਨਾ ਮੈਂ ਇੱਕ ਵਾਰੀ ਪਾਇਆ ਸੀ, ਕਿਉਂਕਿ ਮੈਂ ਕਿਤੇ ਆਉਂਦੀ ਜਾਂਦੀ ਤੇ ਹੈਗੀ ਨਹੀਂ ਬਹੁਤੀ, ਤੇ ਘਰ ਮੇਰੇ ਏਡੇ ਏਡੇ ਭਾਰੇ ਪੈਂਦੇ ਨਹੀਂ, ਤੇ ਮੈਂ ਕਿਹਾ ਕੁੜੀ ਉਰੇ ਪਰੇ ਨੌਕਰੀ ਲੱਭਣ ਜਾਂਦੀ ਆ, ਤੇ ਉਹ ਸੂਟ ਚੰਗੇ ਨਹੀਂ ਸੀ ਮੈਨੂੰ ਲੱਗਦੇ।
thank you aunty, thank you.
ਨਹੀਂ ਪੁੱਤ, ਕੋਈ ਗੱਲ ਨਹੀਂ।
ਬਹੁਤ ਸੋਹਣਾ ਰੰਗ ਹੈ।
ਸੋਹਣਾ ਹੈ ਨਾ?
ਹਾਂ,
ਤੇਰੇ ਤੇ ਫੱਬਿਆ ਵੀ ਬਹੁਤ ਆ ਪੁੱਤ, ਬਹੁਤ ਸੋਹਣਾ ਲੱਗਾ। ਤੂੰ ਉਹ ਸੂਟ ਪਾਉਂਦੀ ਸੀ ਨਾ, ਮੈਨੂੰ ਜਰਾ ਚੰਗੇ ਨਹੀਂ ਸੀ ਲੱਗਦੇ।
thank you.
ਕੋਈ ਨਾ, ਹੋਰ ਸੂਟ ਵੀ ਪਾਏਂਗੀ ਨਾ, ਉਹ ਵੀ ਵੇਖੀ ਤੇਰੇ ਤੇ ਬਹੁਤ ਫੱਬਣੇ ਆ।
ਠੀਕ ਹੈ ਆਂਟੀ।
ਹਾਂ, ਹੁਣ ਤੂੰ ਨਾ ਬਾਹਰ ਜਾਣਾ ਹੈ ਨਾ ਜਦੋਂ ਵੀ, ਤੇ ਸੋਹਣੇ ਸੂਟ ਪਾ ਕੇ ਜਾਣੇ ਆ। ਉਹ ਜਿਹੜੇ ਤੂੰ ਸੂਟ ਪਾਉਂਦੀ ਸੀ ਨਾ, ਮੈਨੂੰ ਜਰਾ ਚੰਗੇ ਨਹੀਂ ਸੀ ਲੱਗਦੇ। ਸੁੱਟ ਦੇ ਤੂੰ ਹੁਣ ਉਹ ਸਾਰੇ ਸੂਟਾਂ ਨੂੰ।
ਆਂਟੀ, ਗੁੱਸਾ ਨਾ ਕਰਿਓ, ਪਰ ਮੈਂ ਉਹਨਾਂ ਸੂਟਾਂ ਨੂੰ ਸੁੱਟ ਨਹੀਂ ਸਕਦੀ। ਉਹਨਾਂ ਸੂਟਾਂ ਨੇ ਨਾ ਮੇਰਾ ਔਖੇ ਟਾਈਮ ਬੜਾ ਸਾਥ ਦਿੱਤਾ ਆ। ਮੈਂ ਉਹਨਾਂ ਨੂੰ ਸਾਂਭ ਕੇ ਰੱਖ ਲਾਂਗੀ, ਪਰ ਮੈਂ ਸੁੱਟ ਨਹੀਂ ਸਕਦੀ। ਤੁਹਾਡੇ ਸੂਟ ਬਹੁਤ ਸੋਹਣੇ ਆ ਅਤੇ ਬਹੁਤ ਚੰਗੇ ਲੱਗ ਰਹੇ ਆ ਮੈਨੂੰ।
ਪੁੱਤ, ਬੜੀ ਚੰਗੀ ਸੋਚ ਹੈ ਤੇਰੀ। ਮੈਂ ਤੇ ਵੈਸੇ ਤੈਨੂੰ ਨਵੇਂ ਸੂਟ ਲੈ ਕੇ ਦੇਣੇ ਸੀ, ਪਰ ਉਹ ਸੀਪਣ ਤੇ ਵੀ ਤੇ ਟਾਈਮ ਲੱਗਣਾ ਸੀ, ਇਸ ਕਰਕੇ ਨਾ ਮੈਂ ਇਹ ਸੂਟਾਂ ਦੀ ਤੈਨੂੰ ਫਿਟਿੰਗ ਕਰਤੀ। ਮੇਰੇ ਕੋਲ ਪਏ ਸੀ, ਹੈ ਸਾਰੇ ਨਵੇਂ ਹੀ ਸੀ। ਤੇ ਮੈਂ ਤੂੰ ਨੌਕਰੀ ਲੱਭਣ ਜਾਣਾ ਹੁੰਦਾ ਹੈ, ਤੇ ਮੈਨੂੰ ਉਹ ਸੂਟ ਚੰਗੇ ਨਹੀਂ ਸੀ ਲੱਗਦੇ। ਐਡੇ ਪੁਰਾਣੇ ਸੂਟ ਪਾ ਕੇ ਜਾਏਗੀ, ਚੰਗਾ ਨਹੀਂ ਲੱਗਦਾ।
Thank you aunty. ਵਾਹ ਆਂਟੀ, ਤੁਹਾਡੀ ਮਹਿੰਦੀ ਕਿੰਨੀ ਸੋਹਣੀ ਆ। ਇਹ ਅੱਜ ਲਵਾਈ ਹੈ ਤੁਸੀਂ?
ਸੋਹਣੀ ਲੱਗੀ ਤੈਨੂੰ?
ਹਾਂ।
ਮੈਂ ਤੇ ਮਹਿੰਦੀ ਲਾਉਂਦੀ ਬੜੀ ਘੱਟ ਆ। ਆ ਤੇ ਅੱਜ ਗੁਆਂਢਣ ਨੇ ਮੈਨੂੰ ਧੱਕੇ ਨਾਲ ਹੀ ਲਾਤੀ। ਕਹਿੰਦੀ ਸਾਉਣ ਦਾ ਮਹੀਨਾ ਹੈ ਨਾ, ਤੇ ਸੁਹਾਗਣਾ ਭਾਗਣਾ ਦੀ ਨਿਸ਼ਾਨੀ ਹੁੰਦੀ ਆ, ਤੇ ਲਾ ਲਓ ਜ਼ਰੂਰ। ਇਸ ਕਰਕੇ ਮੈਨੂੰ ਲਾਉਣੀ ਪੈ ਗਈ।
ਵਾਹ ਆਂਟੀ, ਅੱਛਾ ਇਹ ਵਿਆਹੀਆਂ ਹੀ ਲਾ ਸਕਦੀਆਂ?
ਕੁੜੀਆਂ ਵੀ ਲਾਉਂਦੀਆਂ, ਕੁੜੀਆਂ ਕਿਉਂ ਨੀ ਲਾਉਂਦੀਆਂ? ਤੇਰਾ ਨੀ ਦਿਲ ਕੀਤਾ ਕਦੀ ਲਾਉਣ ਨੂੰ?
ਦਿਲ? ਹਾਂ, ਮੈਂ ਜਦੋਂ ਦੀ ਅੱਖਾਂ ਖੋਲ੍ਹੀਆਂ ਨਾ ਆਂਟੀ, ਉਦੋਂ ਦਾ ਸਿਰਫ ਜ਼ਿੰਦਗੀ ਜੀਣ ਦਾ ਸੰਘਰਸ਼ ਹੀ ਕੀਤਾ ਆ। ਕਦੇ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ। ਪਰ ਜਦੋਂ ਕਿਸੇ ਦੇ ਪਾਈਆਂ ਦੇਖਦੀ ਹਾਂ, ਲਾਈਆਂ ਦੇਖਦੀ ਹਾਂ ਨਾ, ਬੜੀਆਂ ਸੋਹਣੀਆਂ ਲੱਗਦੀਆਂ ਨੇ।
ਕਹਿੰਦੇ ਆ ਇੱਕ ਧੀ ਆਪਣੀ ਮਾਂ ਨੂੰ ਵੇਖ ਕੇ ਇਹਨਾਂ ਚੀਜ਼ਾਂ ਨੂੰ, ਇਹਨਾਂ ਸੱਧਰਾਂ ਨੂੰ ਪੂਰਾ ਕਰਦੀ ਆ। ਤੇ ਤੁਹਾਨੂੰ ਤੇ ਪਤਾ ਹੀ ਆ ਕਿ ਮੈਂ ਕਦੇ ਆਪਣੀ ਮਾਂ ਦਾ ਮੂੰਹ ਵੀ ਨਹੀਂ ਵੇਖਿਆ। ਇਹਨਾਂ ਚੀਜ਼ਾਂ ਵੱਲ ਤੇ ਧਿਆਨ ਕੀ ਦੇਣਾ, ਨਾਲੇ ਸਾਰਿਆਂ ਦੀ ਜ਼ਿੰਦਗੀ ਇੱਕੋ ਜਿਹੀ ਥੋੜ੍ਹੀ ਹੁੰਦੀ ਹੈ। ਰੱਬ ਨੇ ਮੇਰੇ ਹੱਥ ਸ਼ਾਇਦ ਮਹਿੰਦੀ ਲਈ ਨਹੀਂ, ਮਿਹਨਤ ਲਈ ਬਣਾਏ ਆ।
ਮਿਹਨਤ ਵਾਲੇ ਹੱਥ ਸਭ ਤੋਂ ਸੋਹਣੇ ਹੁੰਦੇ ਆ, ਜ਼ਰੂਰੀ ਨਹੀਂ ਕਿ ਮਹਿੰਦੀ ਵਾਲੇ ਹੱਥ ਹੀ ਸੋਹਣੇ ਹੁੰਦੇ ਆ।
ਆਂਟੀ, ਬਿਲਕੁਲ ਸਹੀ ਗੱਲ ਕਹੀ ਤੁਸੀਂ, ਪਰ ਤੁਹਾਨੂੰ ਪਤਾ ਜਦੋਂ ਮੈਂ ਨਵੀਂ ਨਵੀਂ ਕਾਲਜ 'ਚ ਐਡਮਿਸ਼ਨ ਲਈ ਨਾ ਤੇ ਕਲਾਸ 'ਚ ਗਈ, ਕੁੜੀਆਂ ਦੇ ਹੱਥ ਦੇਖੇ, ਬੜੇ ਸੋਹਣੇ ਸੋਹਣੇ ਮੁਲਾਇਮ, ਐਵੇਂ ਲੱਗਦਾ ਸੀ ਕਿ ਜਿਵੇਂ ਜਿਵੇਂ ਰੂੰ ਹੋਣ। ਤੇ ਮੈਂ ਆਪਣੇ ਹੱਥ ਉਸੇ ਟਾਈਮ ਲੁਕੋ ਲਏ। ਮੈਨੂੰ ਸ਼ਰਮ ਆਉਣ ਲੱਗ ਪਈ, ਪਰ ਫਿਰ ਇੱਕਦਮ ਸੋਚਿਆ ਕਿੰਨੀ ਪਾਗਲ ਆ ਮੈਂ। ਇਹ ਮੇਰੇ ਹੱਥ ਜਿਨ੍ਹਾਂ ਨੇ ਇੰਨੀਆਂ ਔਕੜਾਂ ਦੇਖੀਆਂ, ਇੰਨੀ ਮਿਹਨਤ ਕੀਤੀ, ਭਾਵੇਂ ਖਰਬੜੇ ਨੇ, ਭਾਵੇਂ ਵੇਖਣ ਨੂੰ ਸੋਹਣੇ ਨਹੀਂ ਆ, ਪਰ ਇਹਨਾਂ ਨੇ ਮੇਰਾ ਸਾਥ ਬਹੁਤ ਦਿੱਤਾ ਆ। ਇਹਨਾਂ ਨੂੰ ਮੈਂ ਮਾੜਾ ਨਹੀਂ ਕਹਿ ਸਕਦੀ। ਸਹੀ ਆ, ਮੇਰੇ ਹੱਥ ਬਹੁਤ ਸੋਹਣੇ ਆ। ਨਾਲੇ ਇੱਕ ਹੋਰ ਗੱਲ ਆਂਟੀ, ਤੁਸੀਂ ਤੇ ਇੰਨੀ ਗੱਲ ਕਹਿ ਦਿੱਤੀ ਕਿ ਸੋਹਣੇ ਹੱਥ ਮਿਹਨਤੀ ਹੁੰਦੇ ਆ, ਪਰ ਦੁਨੀਆ ਐਵੇਂ ਦੀ ਨਹੀਂ ਆ। ਲੋਕ ਲਿਸ਼ਕਦੇ ਹੱਥਾਂ ਨੂੰ ਹੀ ਪਸੰਦ ਕਰਦੇ ਆ, ਮਿਹਨਤੀ ਹੱਥਾਂ ਨੂੰ ਕੌਣ ਵੇਖਦਾ। ਆਂਟੀ, ਬਾਕੀ ਸੂਟ ਬਹੁਤ ਸੋਹਣਾ ਆ।
ਸੋਹਣਾ ਹੈ ਨਾ ਪੁੱਤ?
ਹਾਂ,
ਤੈਨੂੰ ਪਸੰਦ ਆਇਆ ਨਾ?
ਬਹੁਤ।
ਚੱਲ ਪੁੱਤ, ਤੁਸੀਂ ਥੱਕ ਗਏ ਹੋਵੋਗੇ, ਤੂੰ ਬਾਹਰ ਬਹਿ, ਗਰਮੀ ਚੋਂ ਆਏ ਹੋ, ਤੇ ਮੈਂ ਤੁਹਾਡੇ ਵਾਸਤੇ ਸ਼ਰਬਤ ਲੈ ਕੇ ਆਨੀ ਆ।
ਉਹ ਤੂੰ ਮੇਰੀ ਮੰਮੀ ਦਾ ਸੂਟ ਕਿਉਂ ਪਾਇਆ ਵਾ?
ਫੇਰ ਹੱਸਣ ਕਿਉਂ ਡਿਆ ਹੈ?
ਇਹ ਮੇਰੀ ਮੰਮੀ ਨੂੰ ਜਾਇਦੇ ਸਿਰਫ, ਤੂੰ ਤੇ ਆਂਟੀ ਲੱਗਣ ਨੀ ਸੂਟ ਵਿੱਚ। ਸਤਿ ਸ੍ਰੀ ਅਕਾਲ ਆਂਟੀ ਜੀ।
ਤੂੰ ਵੀ ਅੰਕਲ ਹੀ ਲੱਗਦਾ। ਅੰਕਲ।
ਕਿਹੜੇ ਪਾਸੇ ਅੰਕਲ ਲੱਗਣ ਆ?
ਕਿਹੜੇ ਪਾਸੇ ਆਂਟੀ ਲੱਗਣ ਡਈ ਮੈਂ?
ਸਾਰੇ ਪਾਸਿਓਂ। ਸਤਿ ਸ੍ਰੀ ਅਕਾਲ ਆਂਟੀ ਜੀ।
ਵੈਸੇ ਤੈਨੂੰ ਤਾਂ ਨਾ ਗੁੱਸਾ ਕੱਢਣ ਨੂੰ ਨਾ ਮੌਕਾ ਚਾਹੀਦਾ ਹੈ, ਇੱਡੀ ਵੀ ਕੋਈ ਗੱਲ ਨਹੀਂ ਆ। ਇਹ ਰੰਗ ਕਿੰਨਾ ਜਚਣ ਡਿਆ ਮੇਰੇ ਤੇ।
ਠੀਕ ਹੈ ਆਂਟੀ ਜੀ।
ਆਂਟੀ ਜੀ ਕਹਿਣਾ ਬੰਦ ਕਰੇਗਾ?
ਓਕੇ ਆਂਟੀ ਜੀ।
ਤੂੰ ਏਡਾ ਸੋਹਣਾ।
ਪਤਾ ਕਿੰਨੀ ਸੋਹਣੀ ਸੋਹਣੀ ਕੁੜੀਆਂ ਮਰਦੀਆਂ ਮੇਰੇ ਤੇ।
ਸੜਿਆ ਮੱਠਾ।
ਕੀ?
ਸੜਿਆ ਮੱਠਾ।
ਉਹ ਕੀ ਹੁੰਦਾ ਵਾ?
ਮੱਠੀ ਹੁੰਦੀ ਨਾ ਇੱਕ, ਜਦੋਂ ਸੜ ਜਾਂਦੀ ਆ ਉਹ ਕਾਲੀ ਹੋ ਜਾਂਦੀ ਹੈ ਨਾ, ਉਹਨੂੰ ਕਹਿੰਦੇ ਸੜਿਆ ਮੱਠਾ।
ਹਾਂ, ਤੂੰ ਤੂੰ ਬਾਲੂਸ਼ਾਹੀ
ਬਾਲੂਸ਼ਾਹੀ ਤੇ ਵਧੀਆ ਹੁੰਦੀ ਹੈ।
ਵਧੀਆ ਹੁੰਦੀ ਆ।
ਆਓ।
ਤੇ ਤੂੰ ਸੜੀ ਮੱਠੀ।
ਜਚਿਆ ਹੀ ਨਹੀਂ, ਮੈਨੂੰ ਗੁੱਸਾ ਹੀ ਨਹੀਂ ਲੱਗਾ।
ਤੂੰ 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 ਹੀ ਦੱਸ ਦੇ ਯਾਰ, ਹੋਰ ਕੀ ਹੁੰਦਾ, ਮੈਨੂੰ ਇੰਨਾ ਕੁਝ ਪਤਾ ਨਹੀਂਗਾ।
ਤੂੰ ਜੋ ਵੀ ਕਹੇਂਗਾ, ਮੈਨੂੰ ਕਿਸੇ ਚੀਜ਼ ਦਾ ਗੁੱਸਾ ਨਹੀਂ ਲੱਗਣਾ, ਕਿਉਂਕਿ ਮੈਨੂੰ ਪਤਾ ਮੈਂ ਬਹੁਤ ਸੋਹਣੀ ਹਾਂ।
ਆਂਟੀ ਜੀ, ਸਤਿ ਸ੍ਰੀ ਅਕਾਲ ਆਂਟੀ ਜੀ। ਉਹ ਚੱਲੀ ਕਿੱਥੇ ਆ? ਗੱਲ ਸੁਣ, ਗੱਲ ਸੁਣ, ਤੇਰੇ ਨਾਲ ਗੱਲ ਕਰਨੀ। ਮੈਨੂੰ ਲੱਗਦਾ ਤੇਰੇ ਮੰਮੀ ਡੈਡੀ ਨਾ ਨੇਪਾਲ ਦੇ ਹੋਣੇ ਆ,
ਨੇਪਾਲ ਦੇ?
ਤਾਈਓ ਤੇਰੀ ਨੇਪਾਲੀ ਅੱਖਾਂ ਹੋਈਆਂ। ਦੋ ਪਲੇਟ ਮੋਮੋਜ਼ ਲਾਇਓ ਮੈਡਮ ਜੀ।
ਮੈਨੂੰ ਵੀ ਨਾ ਤੂੰ ਬਰਾੜਾ ਦਾ ਮੁੰਡਾ ਨਹੀਂ ਲੱਗਦਾ, ਮਦਰਾਸੀਆਂ ਦਾ ਲੱਗਦਾ। ਪੁੱਛੀ ਕਿਤੇ ਚੁੱਕ ਕੇ ਤੇ ਨਹੀਂ ਲਿਆਂਦਾ ਉੱਥੋਂ?
ਮੈਂ ਮਦਰਾਸੀਆਂ ਨਿਆਣਾ ਕਿੱਥੋਂ ਲੱਗਦਾ? ਮੇਰੇ ਰੰਗ ਦੀ ਗੱਲ ਕਰਦੀ ਹੋਣੀ ਹੈ।
ਪੁੱਤ, ਪਾਵਾਂ ਸ਼ਰਬਤ? ਕੀ ਸੋਚਾਂ 'ਚ ਡੁੱਬਾ ਆ?
ਹਾਂਜੀ ਮੰਮੀ।
ਕੀ ਸੋਚਣ ਡਿਆ ਆ?
ਕੁਛ ਨਹੀਂ ਮੰਮੀ। ਮੰਮੀ, ਤੁਸੀਂ ਮੈਨੂੰ ਮਦਰਾਸ ਲਿਆਂਦਾ ਵਾ?
ਮਦਰਾਸ? ਮੈਂ ਤੇ ਤੈਨੂੰ ਰੱਬ ਕੋ ਇੰਨੀਆਂ ਸੁੱਖਣਾ ਨਾਲ ਲਿਆ ਆ, ਤੇ ਆ ਤੂੰ ਕਿਹੜੇ ਸਵਾਲ ਅੱਜ ਮੇਰੇ ਨਾਲ ਕਰਨ ਲੱਗ ਪਿਆ ਆ? ਪਹਿਲੋਂ ਤੇ ਕਦੀ ਤੂੰ ਕੀਤੇ ਨਹੀਂ ਇੰਜ ਦੇ ਸਵਾਲ, ਇਹ ਤੈਨੂੰ ਅੱਜ ਕਿੱਥੋਂ ਚੇਤਾ ਆ ਗਿਆ?
ਉਹ ਮੰਮੀ, ਉਹ ਮੈਨੂੰ ਕਹੀ ਜਾਂਦੀ ਤੈਨੂੰ ਮਦਰਾਸ ਲੈ ਕੇ ਆਏ ਤੇਰੇ ਮਾਂ ਪਿਓ।
ਤੂੰ ਤੇ ਨਹੀਂ ਉਹਨੂੰ ਕੁਛ ਕਿਹਾ?
ਆਂਟੀ ਕਿਹਾ ਸੀ ਉਹਨੂੰ ਮੈਂ। ਨਾਲ ਤੁਸੀਂ ਉਹਨੂੰ ਆਪਣੇ ਸੂਟ ਕਿਉਂ ਦਿੱਤੇ ਆ?
ਆ ਪੁੱਤ, ਉਹ ਤੇਰੇ ਨਾਲ ਨੌਕਰੀ ਲੱਭਣ ਜਾਂਦੀ ਸੀ ਤੇ ਚੰਗਾ ਲੱਗਦਾ ਸੀ। ਦੋ ਹੀ ਉਹਦੇ ਕੋਲ ਸੂਟ ਸੀ, ਤੇ ਉਹ ਵੀ ਮਾੜੇ ਜਿਹੇ ਸੂਟ ਸੀ, ਉਹ ਪਾਏ ਚੰਗੇ ਨਹੀਂ ਲੱਗਦੇ ਮੈਨੂੰ।
ਤੁਹਾਨੂੰ ਪਤਾ ਉਹਨੇ ਮਦਰਾਸੀ ਕਿਉਂ ਕਿਹਾ ਮੈਨੂੰ? ਕਿਉਂਕਿ ਮੇਰੇ ਰੰਗ ਕਰਕੇ ਕਿਹਾ ਉਹਨੇ ਕਾਲਾ ਆ।
ਪੁੱਤ, ਉਹਨੇ ਤੈਨੂੰ ਉਂਝ ਹੀ ਕਹਿ ਦਿੱਤਾ ਹੋਣਾ। ਚੱਲ ਛੱਡ, ਕੋਈ ਨਹੀਂ।
ਤੁਹਾਨੂੰ ਪਤਾ ਅੱਜ ਕਵਲ ਮਿਲਿਆ ਸੀ।
ਹਾਏ, ਕਵਲ? ਆਪਣਾ ਕਵਲ? ਉਹ ਆ ਗਿਆ ਬਾਹਰੋਂ?
ਆਹ ਆਹੋ ਆ ਗਿਆ। ਤੁਹਾਨੂੰ ਪਤਾ ਇਹਨੂੰ ਭਾਬੀ ਭਾਬੀ ਕਹੀ ਜਾਣ ਡਿਆ ਸੀ, ਮੇਰੀ ਘਰ ਵਾਲੀ ਸਮਝਣ ਡਿਆ ਸੀ ਇਹਨੂੰ। ਕਹਿੰਦਾ ਚੋਰੀ ਚਪੀਤੇ ਵਿਆਹ ਕਰਾ ਲਿਆ ਤੁਸੀਂ ਸਾਰੇ ਟੱਬਰ ਨੇ, ਤੁਸੀਂ ਬੜੇ ਤੇਜ਼ ਹੋ, ਸਾਨੂੰ ਨਹੀਂ ਸੱਦਿਆ।
ਲੈ, ਉਹਦੇ ਕਹਿਣ ਨਾਲ ਕੀ ਹੁੰਦਾ ਆ? ਜੋ ਮਰਜ਼ੀ ਬੋਲੀ ਜਾਵੇ, ਉਹਦੇ ਕਹਿਣ ਨਾਲ ਉਹ ਕਿਤੇ ਤੇਰੀ ਘਰ ਵਾਲੀ ਬਣ ਚੱਲੀ ਆ?
ਕਹਿੰਦਾ ਮੰਮੀ ਦੇ ਨਾਲ ਹੀ ਆਉਂਗਾ ਵਿਆਹ ਦੀ ਪਾਰਟੀ ਲੈਣ।
ਚੱਲ ਕੋਈ ਨਾ, ਆਉਂਦੇ ਨਾਲ ਸਗੋਂ ਤੇਰੀ ਮਾਸੀ ਵੀ ਆ ਜਾਏਗੀ। ਉਹਨੂੰ ਕਹਿਣਾ ਸੀ ਆਪਣੀ ਮੰਮੀ ਨੂੰ ਵੀ ਲੈ ਆ।
ਉਹਨੂੰ ਸਮਝਾਓ, ਫੋਨ ਕਰੋ ਮਾਸੀ ਨਾਲ, ਦੱਸੋ ਕਿ ਵਿਆਹ ਵੂ ਨਹੀਂ ਆਇਆ ਮੇਰਾ, ਨਾਲ ਅਮਨ ਨਾਲ ਵਿਆਹ ਹੋਣਾ, ਇਹਨਾਂ ਥੋੜਾ ਹੋਣਾ ਮੇਰਾ, ਦੱਸ।
ਆਹੋ, ਜਦੋਂ ਤੇਰਾ ਅਮਨ ਨਾਲ ਵਿਆਹ ਹੋਣਾ ਹੈ ਨਾ, ਤੇ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਤੇਰੀ ਘਰ ਵਾਲੀ ਕੌਣ ਆ। ਐਵੇਂ ਨਾ ਚਿੰਤਾ ਲਿਆ ਕਰ।
ਸਹੀ ਹੈ ਮੰਮੀ।
ਚੱਲ ਮੈਂ ਤੇਰੀ ਮਾਸੀ ਨੂੰ ਫੋਨ ਕਰਕੇ ਪੁੱਛਾਂ ਕਿ ਉਹਨਾਂ ਨੇ ਕੱਲ ਆਉਣਾ ਆ, ਤੇ ਤੂੰ ਵੀ ਪੀ ਲਾ ਸ਼ਰਬਤ ਤੇ ਨਾਲ ਉਹ ਕੁੜੀ ਨੂੰ ਵੀ ਬੁਲਾ ਲਾ।
ਵਿਆਹ ਤੇ ਮੇਰਾ ਅਮਨ ਨਾਲ ਹੀ ਹੋਣਾ ਵਾ। ਕੁੜੀ ਨੂੰ ਬੁਲਾ ਲੈ ਇੱਥੇ, ਮੈਂ ਵੀ ਨਾ। ਹੈਲੋ।
ਹਾਂ, ਕਿੱਦਾਂ ਬ్రో? ਬਾਹਰ ਆਇਆ ਤੇਰੇ ਘਰ ਦੇ ਮੈਂ।
ਆ ਆਇਆ। ਬੱਲੇ, ਕਿੱਦਾਂ ਬ్రో?
ਵਧੀਆ ਵਧੀਆ, ਤੂੰ ਸੁਣਾ, ਠੀਕ ਆ?
ਹੋਰ ਠੀਕ ਠਾਕ ਸਭ?
ਵਧੀਆ ਵਧੀਆ, ਹੋਰ ਦੱਸ।
ਬੜੇ ਦਿਨਾਂ ਬਾਅਦ ਫੇਰਾ ਮਾਰਿਆ ਈ।
ਬਸ ਯਾਰ, ਟਾਈਮ ਨਹੀਂ ਲੱਗਾ, ਬਿਜ਼ੀ ਸੀ ਥੋੜਾ ਜਿਹਾ। ਉਹ ਭਰਾ, ਕਿੰਨੇ ਦਿਨ ਹੋ ਗਏ ਤੈਨੂੰ ਫੋਨ ਕਰਦੇ ਨੂੰ, ਤੂੰ ਫੋਨ ਤੇ ਚੁੱਕਦਾ ਨਹੀਂ। ਮੈਂ ਕਿਹਾ ਚੱਲ ਘਰੇ ਹੋ ਆਉਣਾ ਵਾ।
ਚੱਲ ਠੀਕ ਹੈ, ਬਹਿ ਜਾ।
ਚੱਲ ਆ ਜਾ। ਓਏ, ਇੱਧਰ ਆ, ਇੱਧਰ ਆ।
ਕੀ?
ਆਹ ਕੌਣ ਆ? ਇਹ ਤੇ ਉਹ ਕਾਕੀ ਨਹੀਂ ਕੈਫੇ ਵਾਲੀ? ਇਹ ਕਿੱਧਰ ਭਾਈ ਤੂੰ?
ਉਹ ਵੈਸੇ ਹੀ ਯਾਰ, ਦੱਸ।
ਵੈਸੇ ਨਹੀਂ, ਸੱਚ ਦੱਸ ਕੀ ਚੱਕਰ ਆ ਵੀਰ? ਕੈਫੇ ਤੋਂ ਲਿਆ ਕੇ ਇੱਥੇ ਭਾਲੀ ਉਹ ਘਰੇ? ਉਹ ਜਾ ਭਰਾ, ਇਹ ਵਿਗੜੀ ਹੋਈ ਇੱਕ ਨੰਬਰ ਦੀ। ਤੂੰ ਕਹਿਣਾ ਸੀ ਨਾ ਕਿ ਇਹ ਉਦਾਂ ਦੀ ਨਹੀਂ ਆ, ਮੈਨੂੰ ਤੇ ਉਦਾਂ ਦੀ ਲੱਗਦੀ ਆ। ਐਦਾਂ ਬਹਿੰਦਾ ਕੋਈ ਕਿਸੇ ਦੇ ਘਰੇ, ਉਹ ਵੀ ਬਗਾਨੀ ਕੁੜੀ? ਤੈਨੂੰ ਪਤਾ ਉਹ ਕਿੱਥੋਂ ਆਈ ਆ, ਕੌਣ ਆ ਉਹ? ਉਹਨੂੰ ਚੁੱਕ ਕੇ ਘਰ ਬਾਹ ਲਿਆ। ਵੇਖੀ, ਇਹਨੇ ਤੇਰੇ ਘਰ 'ਚ ਕਬਜ਼ਾ ਕਰਕੇ ਨਾ ਤੇ ਵੇਖੀ ਤੇਰਾ ਘਰ ਸਾਂਭ ਲੈਣਾ ਈ, ਫਿਰ ਤੂੰ ਵੇਖੀ ਤਾਂ ਠਾਂ। ਓਏ, ਉਹ ਕਿੱਦਾਂ ਬੈਠੀ ਮਾਲਕਣ ਬਣ ਕੇ, ਉਹਨੂੰ ਧੱਕੇ ਮਾਰ ਕੇ ਬਾਹਰ ਕੱਢ। ਕਿੱਦਾਂ ਤੂੰ ਉਹਨੂੰ ਸਜਾ ਕੇ ਭਾਇਆ ਵਾ? ਜਿੰਨੀ ਕਿ ਇਹਨਾਂ ਦੀ ਔਕਾਤ ਹੋਵੇ ਨਾ, ਉੱਥੇ ਕੁ ਰੱਖੀਦਾ ਵਾ, ਠੀਕ ਆ? ਉਹਨੇ ਕੱਲ ਨੂੰ ਬਾਅਦ 'ਚ ਤੇਰੇ ਵਿਆਹ 'ਚ ਪੰਗਾ ਪਾਉਣਾ, ਤੇਰੇ ਵਿਆਹ 'ਚ ਰੱਟਾ ਪਾਊਗੀ, ਫਿਰ ਵੇਖੀ ਤਾਂ ਠਾਂ, ਤੈਨੂੰ ਘਰੋਂ ਕਢਾਊਗੀ ਉਹ ਬਾਅਦ 'ਚ। ਮੇਰੀ ਮੰਨ, ਇਹਨੂੰ ਹੁਣੇ ਘਰੋਂ ਬਾਹਰ ਕੱਢ, ਸੌਖਾ ਚੰਗਾ ਰਹੇਗਾ। ਜੇ ਤੇਰੇ ਕੋ ਨਹੀਂ ਕੱਢੀ ਜਾਂਦੀ ਤੇ ਮੈਨੂੰ ਦੱਸ, ਮੈਂ ਹੁਣੇ ਇਹਨੂੰ ਵਿਗੜੀ ਨੂੰ ਘਰੋਂ ਬਾਹਰ ਕੱਢਾਂ।
ਬਸ।